ਬਾਨੀ ਨੂੰ ਹੀ ਮੈਂ ਸਵਾਲ ਪੁੱਛ ਲੈਂਦੀ ਆ। ਬਾਨੀ, ਪਲੀਜ਼ ਮਾਈਕ ਲੈ ਲਓ। ਪਹਿਲੇ ਤੇ ਤੁਸੀਂ ਨਹੀਂ ਪਹਿਚਾਨੇ ਜਾ ਰਹੇ ਇਸ ਫਿਲਮ ਦੇ ਵਿੱਚ, ਕੋਈ ਹੋਰ ਹੀ ਕੁੜੀ ਦਿਖ ਰਹੀ ਹੈ ਸਾਨੂੰ, ਕੋਈ ਹੋਰ ਹੀ ਜਜ਼ਬੇ ਦੇ ਨਾਲ ਇੱਕ ਕੁੜੀ ਸਾਨੂੰ ਦਿਖ ਰਹੀ ਹੈ। ਸੋ ਕੀ ਤੁ ਤੁ- ਤੁਹਾਡੀ ਲੁੱਕਸ ਤੇ ਕੰਮ ਕੀਤਾ ਗਿਆ ਸੀ ਜਦੋਂ ਇਹ ਮੂਵੀ ਤੁਹਾਡੇ ਕੋਲ ਆਈ ਸੀ ਜਾਂ ਮੂਵੀ ਤੁਸੀਂ ਸ਼ੂਟ ਕਰ ਰਹੇ ਸੀ? ਲੁੱਕਸ ਬਾਰੇ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦੀ ਹਾਂ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ I think ਇਕੱਲੀ ਲੁੱਕਸ ਤੇ ਨਹੀਂ, ਸਾਰੀ ਟੀਮ ਨੇ ਮੇਰੀ ਹਰ ਇੱਕ ਚੀਜ਼ ਤੇ ਕੰਮ ਕੀਤਾ। ਉਹਦਾ ਰੀਜ਼ਨ ਇਹ ਸੀ ਕਿ ਮੈਨੂੰ ਸਾਰਿਆਂ ਨੇ ਗਾਣਿਆਂ ਦੇ ਵਿੱਚ ਦੇਖਿਆ, ਸਾਰਿਆਂ ਨੂੰ ਇਦਾਂ ਲੱਗਦਾ ਸੀ ਵੀ ਜਿੱਦਾਂ ਕਿ ਇਹ ਇਮੋਸ਼ਨਲ ਕੈਰੈਕਟਰ ਬਾਣੀ ਨਹੀਂ ਪਲੇ ਕਰ ਸਕਦੀ, ਰੀਜ਼ਨ ਬੀਇੰਗ ਕਿ ਉਹ ਧਾਕੜ ਜਿਹੀ ਜਿਹੜੀ ਇਮੇਜ ਸੀ। ਪਰ ਮੇਰੇ ਜਿਹੜੇ ਡਾਇਰੈਕਟਰ ਹੈ ਇਸ ਮੂਵੀ ਦੇ ਵਿੱਚ, ਉਹਨਾਂ ਨੇ ਮੈਨੂੰ, ਸਰ ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ। ਦੇਵ ਸਰ ਦੀ, ਦ੍ਰਿਸ਼ਟੀ ਹੋਣਾਂ ਦੀ, ਸਾਰਿਆਂ ਦੀ, ਸਾਰੀ ਟੀਮ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਹੀ ਆ ਤੇ ਬਸ ਉਸੇ ਦੀ ਬਦੌਲਤ ਤੁਸੀਂ ਮੈਨੂੰ ਦੇਖ ਰਹੇ ਹੋ ਸਕਰੀਨ ਦੇ ਉੱਤੇ, ਹੈ ਨਾ? That's it, thank you.
Okay, Dev sir, ਬਹੁਤ ਬਹੁਤ ਸਵਾਗਤ।
Thank you ਜੀ।
ਅਹ ਜਿਵੇਂ ਡਾਕੂਆਂ ਦਾ ਮੁੰਡਾ ਕਿਵੇਂ ਬਣਦਾ ਹੈ, ਪਹਿਲੇ ਤਾਂ ਇਹ ਦੱਸੋ, ਅਸੀਂ ਪਹਿਲੀ ਦੂਜੀ ਨੂੰ ਭੁੱਲ ਕੇ ਥਰਡ ਦੇਖਣੀ ਹੈ ਇਨ ਕਿ ਪਹਿਲੀ ਦੂਜੀ ਨੂੰ ਯਾਦ ਰੱਖ ਕੇ ਥਰਡ ਦੇਖਣੀ ਹੈ?
ਨਹੀਂ, ਪਹਿਲੀਆਂ ਦੋ ਬਲੌਕਬਸਟਰ ਰਹੀਆਂ ਜੀ, ਬਹੁਤ ਪਸੰਦ ਕੀਤੀਆਂ। ਪਹਿਲੀ ਨਾਲੋਂ ਦੂਜੀ ਵੱਖ ਸੀ, ਉਹਨਾਂ ਦੋਵਾਂ ਨਾਲੋਂ ਤੀਜੀ ਵੱਖ ਹੈ। ਸੋ ਜਿਹੜੀਆਂ ਦੋਵੇਂ ਫਿਲਮਾਂ ਸੀਗੀਆਂ, ਉਹ ਆਟੋਬਾਇਓਗ੍ਰਾਫੀ ਸੀਗੀਆਂ, ਕਿਸੇ ਦੀ ਰੀਅਲ ਲਾਈਫ ਤੋਂ ਇਨਸਪਾਇਰਡ ਸੀਗੀਆਂ। ਇਹ ਇੱਕ ਫਿਕਸ਼ਨਲ ਸਟੋਰੀ ਹੈ, ਐਂਟਰਟੇਨਿੰਗ ਫਿਲਮ ਹੈ ਔਰ ਇਮੋਸ਼ਨਲੀ ਤੁਹਾਨੂੰ ਬਹੁਤ ਜੋੜੂਗੀ ਆਪਣੇ ਨਾਲ, ਤੁਹਾਨੂੰ ਹਸਾਊਗੀ, ਰਵਾਊਗੀ। ਔਰ ਐਕਸ਼ਨ ਜਿਹਦੇ ਕਰਕੇ ਲੋਕ ਮੈਨੂੰ ਪਿਆਰ ਕਰਦੇ ਆ, ਉਹ ਐਕਸ਼ਨ ਅਸੀਂ ਇੱਕ ਨਵਾਂ ਤਜਰਬਾ ਕੀਤਾ, ਰਾਅ ਐਕਸ਼ਨ ਕੀਤਾ, ਉਹ ਐਕਸ਼ਨ ਕੀਤਾ ਜਿਹੜਾ ਪੰਜਾਬੀਆਂ ਨੂੰ ਪਸੰਦ ਆਵੇ। ਤੁਹਾਨੂੰ ਇਹ ਨਾ ਲੱਗੇ ਕਿ ਇਹ ਸਾਊਥ ਤੋਂ ਚੱਕ ਕੇ ਲਿਆਂਦਾ ਹੈ, ਉੱਦਾਂ ਦਾ ਕੋਈ ਐਕਸ਼ਨ ਹੈ। ਅਸੀਂ ਰੀਅਲਿਸਟਿਕ, ਰੀਅਲ ਚੀਜ਼ਾਂ ਦੇ ਨੇੜੇ ਅ, ਰਹਿਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਇੱਕ ਗੱਲ ਹੋਰ ਖਾਸ ਦੱਸ ਦੇਣਾ ਚਾਹੁੰਦਾ ਕਿ ਅਸੀਂ ਦੋ ਤੋਂ ਢਾਈ ਸਾਲ ਇਸ ਫਿਲਮ ਦੀ ਸਿਰਫ ਸਕ੍ਰਿਪਟ ਤੇ ਮਿਹਨਤ ਕੀਤੀ ਹੈ। ਹੈਪੀ ਰੋਡੇ ਸਾਹਿਬ ਤਾਂ ਬਹੁਤ ਲੇਟ ਜੁੜੇ ਨੇ ਇਸ ਫਿਲਮ ਨਾਲ, ਉਹ ਤਾਂ ਹੁਣ ਜੁੜੇ ਨੇ ਥੋੜ੍ਹਾ ਟਾਈਮ ਪਹਿਲਾਂ ਹੀ। ਬਟ ਇਹ ਤੋਂ ਪਹਿਲਾਂ ਮੈਂ, ਨਰਿੰਦਰ ਅੰਬਰਸਰੀਆ, ਅਸੀਂ ਬਹੁਤ ਮਿਹਨਤ ਕੀਤੀ ਹੈ। ਇਹਦੇ ਪਿੱਛੇ ਦੀ ਥੋੜ੍ਹੀ ਜਿਹੀ ਕਹਾਣੀ ਹੈ ਕਿ ਪਹਿਲਾਂ ਇਸ ਫਿਲਮ ਦਾ ਟਾਈਟਲ ਕੁਝ ਹੋਰ ਸੀਗਾ ਔਰ ਕਿਸੇ ਹੋਰ ਪ੍ਰੋਡਕਸ਼ਨ ਹਾਊਸ ਕੋਲ ਇਹ ਫਿਲਮ ਜਾਣੀ ਸੀ। ਬਟ ਜਿੱਥੇ ਜੋ ਜਿਹੜੀ ਚੀਜ਼ ਨੇ ਆਉਣਾ ਹੁੰਦਾ, ਪਰਮਾਤਮਾ ਨੇ ਜਿੱਥੇ ਲਿਖਿਆ ਹੁੰਦਾ, ਉੱਥੇ ਇਹ ਚੀਜ਼ਾਂ ਪੂਰੀਆਂ ਹੁੰਦੀਆਂ ਨੇ। ਤਾਂ ਮੈਂ ਇੱਕ ਵਾਰ ਫਿਰ ਲਖਵੀਰ ਬਾਈ ਨੂੰ ਇਹ ਫਿਲਮ ਸੁਣਾਈ, ਚਾਹਲ ਸਾਹਿਬ ਨੂੰ, ਜਿਨ੍ਹਾਂ ਨਾਲ ਮੇਰੀ ਡ੍ਰੀਮ ਰਿਐਲਿਟੀ ਨਾਲ ਮੇਰੀ ਅੱਠਵੀਂ ਫਿਲਮ ਹੈ ਇਹ। ਸਭ ਤੋਂ ਵੱਡੀ ਗੱਲ ਮੈਨੂੰ ਖਾਸ ਲੱਗਦੀ ਹੈ ਕਿਉਂਕਿ ਡ੍ਰੀਮ ਰਿਐਲਿਟੀ ਤੇ ਸਾਡੀ ਜਿਹੜੀ ਇੱਕ ਸਕਸੈਸ ਰੇਸ਼ੋ ਹੈ ਫਿਲਮ ਦੀ, ਉਹ ਸੌ ਪਰਸੈਂਟ ਹੀ ਰਹੀ ਹੈ ਮੈਨੂੰ ਲੱਗਦਾ। ਤੇ ਜਦੋਂ ਮੈਂ ਬਾਈ ਨੂੰ ਸੁਣਾਈ, ਬਾਈ ਨੇ ਮੈਨੂੰ ਕਿਹਾ ਕਿ ਯਾਰ ਇਹ ਫਿਲਮ ਇੱਥੇ ਹੀ ਬਣੂਗੀ, ਡ੍ਰੀਮ ਰਿਐਲਿਟੀ 'ਚ ਹੀ ਬਣੂਗੀ, ਇਹ ਗੱਲ ਮੈਂ ਤੈਨੂੰ ਅੱਜ ਕਹਿ ਦਿੰਦਾ। ਔਰ ਇਹ ਫਿਲਮ ਡ੍ਰੀਮ ਰਿਐਲਿਟੀ ਨਾਲ ਹੀ ਬਣੀ ਤੇ ਉਹਨਾਂ ਨੇ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ। ਮੈਨੂੰ ਲੱਗਦਾ ਜਿੰਨੀਆਂ ਪਿਛਲੀਆਂ ਫਿਲਮਾਂ ਬਣਾਈਆਂ ਨੇ, ਉਹ ਤੋਂ ਕਿਤੇ ਵੱਧ ਉਹਨਾਂ ਨੇ ਐਫਰਟਸ ਕੀਤੇ ਇਸ ਫਿਲਮ ਨੂੰ ਬਣਾਉਣ ਲਈ ਤੇ ਉਹਦਾ ਜਿਹੜਾ ਰਿਜ਼ਲਟ ਹੈ ਤੁਹਾਡੇ ਸਾਹਮਣੇ ਹੈ। ਔਰ ਇੱਕ ਤੋਂ ਇੱਕ ਐਕਟਰ ਲਏ ਗਏ ਨੇ ਫਿਲਮ ਦੇ ਵਿੱਚ। ਕਵੀ ਬਹੁਤ ਸੋਹਣਾ ਕੰਮ ਕਰ ਰਿਹਾ ਹੈ, ਅੱਜ ਪੰਜਾਬੀ ਸਿਨੇਮੇ ਦੇ ਵਿੱਚ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਨਵੀ ਬਹੁਤ ਟਾਈਮ ਤੋਂ ਜੁੜਿਆ ਹੋਇਆ ਹੈ।
ਟੀਵੀ ਦੇ ਨਾਲ ਪਹਿਲਾਂ ਗਾਣੇ, ਹੁਣ ਸਿਨੇਮੇ ਦੇ ਨਾਲ। ਫਿਰ ਦ੍ਰਿਸ਼ਟੀ ਜੀ, ਇਹਨਾਂ ਨੇ ਸਾਊਥ ਦਾ ਸਿਨੇਮਾ ਵੀ ਕੀਤਾ ਹੈ। ਬਾਣੀ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਇਹਨਾਂ ਨੇ ਇੱਕ ਫਿਲਮ ਪਹਿਲਾਂ ਕੀਤੀ ਹੈ, ਦੂਜੀ, ਔਰ ਇਹਨਾਂ ਦੀ ਪਰਫਾਰਮੈਂਸ ਬਾਕਮਾਲ ਹੈ। ਸਤਿੰਦਰ ਕਾਸੋਆਣਾ ਜੀ, ਇਹਨਾਂ ਨੇ ਇੱਕ ਕੈਨੇਡਾ ਦੀ ਫਿਲਮ ਕੀਤੀ ਸੀ, ਉੱਥੋਂ ਇਹਨਾਂ ਦਾ ਕੰਮ ਸਾਨੂੰ ਬਹੁਤ ਵਧੀਆ ਲੱਗਿਆ ਔਰ ਜਦੋਂ ਇਹਨਾਂ ਦਾ ਨਾਮ ਆਇਆ, ਮੈਂ ਕਿਹਾ ਇਹ ਕਰੈਕਟਰ ਇਹਨਾਂ ਨੂੰ ਹੀ ਜਾਂਦਾ ਹੈ। ਸੋ ਸਾਡੇ ਪ੍ਰੋਡਿਊਸਰ ਸਾਹਿਬ ਅੰਸ਼ੂ ਜੀ ਜੁੜੇ ਨੇ ਫਿਲਮ ਦੇ ਨਾਲ। ਸੋ ਇਹ ਟੀਮ ਹੈ ਸਾਡੀ ਸਾਰੀ ਤੇ ਇਹ ਫਿਲਮ ਤੇਰਾਂ ਜੂਨ ਨੂੰ ਰਿਲੀਜ਼ ਹੋਣੀ ਆ। ਤੇ ਇੱਕ ਚੰਗਾ, ਅਸੀਂ ਇਹ ਨਹੀਂ ਕਹਿੰਦੇ ਕਿ ਯਾਰ ਸਾਨੂੰ ਇਦਾਂ ਲੱਗਦਾ ਕਿ ਜਿਹੜਾ ਸਿਨੇਮਾ ਮੈਂ ਕਰਦਾ, ਹੁਣ ਆਦਤ ਪੈ ਗਈ ਕਿ ਯਾਰ ਇੱਕ ਮੈਸੇਜ ਜ਼ਰੂਰ ਹੋਣਾ ਚਾਹੀਦਾ। ਜਦੋਂ ਕਿ ਲੋਕ ਮੈਨੂੰ ਅਕਸਰ ਕਹਿੰਦੇ ਨੇ ਕਿ ਯਾਰ ਤੇਰੀਆਂ ਫਿਲਮਾਂ ਤਾਂ ਨਸ਼ਾ ਪ੍ਰਮੋਟ ਕਰਦੀਆਂ ਨੇ। ਬਹੁਤ ਸਾਰੇ ਮੈਸੇਜ ਅੱਜ ਵੀ ਆਉਂਦੇ ਨੇ, ਸ਼ਾਇਦ ਉਹ ਫਿਲਮਾਂ ਨਹੀਂ ਦੇਖਦੇ ਮੇਰੀਆਂ ਜਾਂ ਮੇਰਾ ਸਿਨੇਮਾ ਨਹੀਂ ਦੇਖਦੇ। ਅਸੀਂ ਅੱਜ ਤੱਕ ਜਿੰਨਾ ਵੀ ਸਿਨੇਮਾ ਕੀਤਾ, ਉਹਦੇ ਵਿੱਚ ਕੋਈ ਨਾ ਕੋਈ ਸੋਸ਼ਲ ਮੈਸੇਜ, ਸਮਾਜ ਵਿੱਚ ਜੋ ਬੁਰਾਈਆਂ ਹੋ ਰਹੀਆਂ ਨੇ ਉਹਨਾਂ ਤੇ ਕਟਾਕਸ਼ ਕੀਤਾ ਸਾਡੀਆਂ ਫਿਲਮਾਂ ਦੇ ਜ਼ਰੀਏ। ਹਾਂ, ਸਾਡੇ ਟਾਈਟਲ ਇਦਾਂ ਦੇ ਜ਼ਰੂਰ ਹੁੰਦੇ ਨੇ ਕਿਉਂਕਿ ਉਹ ਟਾਈਟਲ ਜਸਟੀਫਾਈ ਕਰਦੇ ਨੇ ਕਹਾਣੀ ਨੂੰ, ਤਾਂ ਸਾਨੂੰ ਟਾਈਟਲ ਰੱਖਣੇ ਪੈਂਦੇ ਨੇ। ਸੋ ਇਹ ਫਿਲਮ ਵੀ ਸਮਾਜ ਦੀਆਂ, ਸਿਸਟਮ ਦੀਆਂ ਕਿਤੇ ਨਾ ਕਿਤੇ ਬੁਰਾਈਆਂ ਦੇ ਉੱਤੇ ਇੱਕ ਕਟਾਕਸ਼ ਵੀ ਕਰੂਗੀ, ਪਰ ਸਭ ਤੋਂ ਪਹਿਲਾਂ ਇੱਕ ਐਂਟਰਟੇਨਿੰਗ ਫਿਲਮ ਹੈ, ਤੁਹਾਡਾ ਐਂਟਰਟੇਨ ਕਰੂਗੀ, ਤੁਹਾਨੂੰ ਹਸਾਊਗੀ, ਰਵਾਊਗੀ ਔਰ ਅਸੀਂ ਇੱਕ ਚੰਗਾ ਸਿਨੇਮਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। Thank you.
ਮੈਂ ਚਾਹੂੰਗੀ ਤੁਸੀਂ ਅ, ਕਬੀਰ ਦੁਹਾਨ ਸਿੰਘ ਜੀ ਬਾਰੇ ਵੀ ਦੋ ਸ਼ਬਦ ਕਹਿ।
ਹਾਂ, ਮੈਂ ਕਬੀਰ ਬਾਈ ਜੀ ਇੱਥੇ ਅੱਜ ਹਾਜ਼ਰ ਨਹੀਂ ਕਿਉਂਕਿ ਉਹ ਸਾਊਥ ਦੇ ਵਿੱਚ ਫਿਲਮਾਂ ਕਰਨ ਦੇ ਵਿੱਚ ਮਸ਼ਰੂਫੀਅਤ ਆ ਉਹਨਾਂ ਦੀ, ਤੇ ਸਾਨੂੰ ਇੱਕ ਇਦਾਂ ਦਾ ਵਿਲਨ ਚਾਹੀਦਾ ਸੀਗਾ ਜਿਹੜਾ ਮਤਲਬ ਥੋੜਾ ਹਰਿਆਣਵੀ ਟੱਚ ਦੇਵੇ ਸਾਨੂੰ, ਕਿਉਂਕਿ ਅਸੀਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਇਦਾਂ ਦਾ ਕਰੈਕਟਰ, ਤਾਂ ਕਬੀਰ ਦੁਹਾਨ ਦਾ ਨਾਮ ਸਾਹਮਣੇ ਆ ਰਿਹਾ ਸੀਗਾ ਔਰ ਉਹ ਇੱਕ ਐਕਟਰ ਹੋਣ ਦੇ ਨਾਲ ਨਾਲ ਅੱਜ ਐਡਾ ਵੱਡਾ ਕੰਮ ਕਰ ਰਹੇ ਨੇ। ਉਹ ਮਾਰਕੋ ਫਿਲਮ 'ਚ ਉਹਨਾਂ ਨੇ ਆਪਣੇ ਆਪ ਨੂੰ ਸਾਰਿਆਂ ਨੂੰ ਨੋਟਿਸ ਹੀ ਨਹੀਂ ਕਰਵਾਇਆ, ਬਲਕਿ ਛਾਏ ਨੇ ਉਹ। ਉਹ ਪੰਦਰਾਂ ਮਿੰਟ ਲਈ ਉਹ ਬੰਦਾ ਆਉਂਦਾ ਤੇ ਛਾ ਜਾਂਦਾ ਫਿਲਮ ਦੇ ਵਿੱਚ। ਸੋ ਉਹ ਜਿੰਨੇ ਵਧੀਆ ਐਕਟਰ ਨੇ, ਉਨੇ ਹੀ ਹੰਬਲ ਇਨਸਾਨ ਨੇ। ਬਹੁਤ ਸਪੋਰਟ ਕੀਤੀ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਔਰ ਭਰਾਵਾਂ ਦੀ ਤਰ੍ਹਾਂ ਕੰਮ ਕੀਤਾ, ਔਰ ਮੈਨੂੰ ਲੱਗਦਾ ਕਿ ਇੱਕ ਚੰਗਾ ਐਕਟਰ, ਵਧੀਆ ਐਕਟਰ ਪੰਜਾਬੀ ਸਿਨੇਮੇ ਨੂੰ ਮਿਲਣ ਜਾ ਰਿਹਾ, ਕਿਉਂਕਿ ਸਾਡੇ ਇੱਥੇ ਮੈਨੂੰ ਲੱਗਦਾ ਕਿ ਅਸੀਂ ਲੱਭਦੇ ਰਹਿੰਦੇ ਕਿ ਯਾਰ ਨਵੇਂ ਵਿਲਨ ਮਿਲਣ, ਨਵੇਂ ਨੈਗੇਟਿਵ ਕਿਰਦਾਰ ਕਰਨ ਵਾਲੇ, ਉੱਦਾਂ ਦੇ ਚਿਹਰੇ ਸਾਹਮਣੇ ਆਉਣੇ ਚਾਹੀਦੇ ਆ। ਤੇ ਅਸੀਂ ਪੰਜਾਬ ਦੇ ਵਿੱਚੋਂ ਵੀ ਐਕਟਰ ਲੈਣ ਦੀ ਆਲਵੇਜ਼ ਟਰਾਈ ਕੀਤੀ ਆ ਔਰ ਲੈਂਦੇ ਰਹਿੰਦੇ ਆ, ਪਰ ਸਾਨੂੰ ਇਦਾਂ ਦੇ ਵੀ ਚਿਹਰੇ ਚਾਹੀਦੇ ਆ ਜਿਹੜੇ ਕਿ ਇੱਕ ਲੱਗੇ ਲੋਕਾਂ ਨੂੰ ਕਿ ਯਾਰ ਇਹ ਕਰੈਕਟਰ ਸੂਟ ਕਰਦਾ। ਸੋ ਇਹ ਕਰੈਕਟਰ ਉਹਨਾਂ ਨੂੰ ਸੂਟ ਕਰਦਾ ਸੀ, ਤਾਂ ਅਸੀਂ ਕਬੀਰ ਦੁਹਾਨ ਨੂੰ ਇਹਦੇ ਲਈ ਜਿਹੜਾ ਕਾਸਟ ਕੀਤਾ ਜੀ। Thank you.
Thank you so much, thank you. Next question, Drishti Talwar. ਫਿਰ ਤੁਸੀਂ ਤਲਵਾਰਾਂ ਚਲਾਈਆਂ, ਇਸ ਵਿੱਚ ਕੀ ਕਰੈਕਟਰ ਹੈ? ਪਲੀਜ਼ ਪਹਿਲਾਂ ਇਹ ਦੱਸੋ ਸਾਨੂੰ।
ਅਮ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ thank you, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਤੇ ਨਹੀਂ, ਤਲਵਾਰਾਂ ਤਾਂ ਮੈਂ ਨਹੀਂ ਚਲਾਈ, ਮੈਂ ਐਕਸ਼ਨ ਜ਼ਰੂਰ ਕੀਤਾ ਹੈ ਥੋੜਾ ਜਿਹਾ, ਤੇ ਜਦੋਂ ਤੁਸੀਂ ਮੂਵੀ ਦੇਖੋਗੇ ਤੁਹਾਨੂੰ ਵਧੀਆ ਲੱਗੂਗਾ।
ਸੋ ਕਹਿੰਦੇ ਹਰ ਐਕਟਰਸ ਦਾ ਨਾ ਡ੍ਰੀਮ ਹੁੰਦਾ ਹੈ ਕਿ ਉਹ ਐਕਸ਼ਨ ਵਾਲੀ ਮੂਵੀਆਂ ਜ਼ਰੂਰ ਕਰੇ, ਕਿਉਂਕਿ ਇੱਕ ਦਮਦਾਰ ਲੇਡੀ ਦਾ ਜਿਹੜਾ ਕਿਰਦਾਰ ਹੈ ਸਾਹਮਣੇ ਆਉਂਦਾ ਹੈ। ਸੋ ਜਦੋਂ ਇਹ ਫਿਲਮ ਤੁਹਾਡੇ ਕੋਲ ਆਈ ਸੀ, ਅਹ, ਕੀ ਤੁਸੀਂ ਰੈਡੀ ਸੀ ਕਿ ਇਦਾਂ ਦੀ ਸਕ੍ਰਿਪਟ ਦੀ ਵੇਟ ਕਰ ਰਹੇ ਸੀ ਕਿ ਹੁਣ ਮੈਂ ਐਕਸ਼ਨ ਤੇ ਜ- ਕਰਨਾ ਤੇ ਕਿਉਂ ਨਾ dakuandamunda three ਸਹੀ?
ਹੰਡਰਡ ਪਰਸੈਂਟ ਮੈਂ ਮੈਂ ਇਹੀ ਸਕ੍ਰਿਪਟ ਦੀ ਵੇਟ ਕਰ ਰਹੀ ਸੀ। ਦੂਜੀ ਫਿਲਮ ਆ ਪੰਜਾਬੀ ਇੰਡਸਟਰੀ 'ਚ ਤੇ ਤਿੰਨ ਸਾਲ ਬਾਅਦ ਮੈਂ ਪੰਜਾਬੀ ਇੰਡਸਟਰੀ 'ਚ ਫਿਲਮ ਕਰ ਰਹੀ ਹਾਂ। ਸੋ ਮੈਂ ਇਹੀ ਸਕ੍ਰਿਪਟ ਦੀ ਵੇਟ ਕਰ ਰਹੀ ਸੀ ਜਿਹੜੀ ਇਹ ਕੁੜੀ ਦਾ ਕੈਰੈਕਟਰ ਬਹੁਤ ਵਧੀਆ ਤਰੀਕੇ ਨਾਲ ਦਰਸਾਏ, ਤੇ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੇਗਾ ਕਿ ਰੀਤ ਦਾ ਕੈਰੈਕਟਰ ਬਹੁਤ ਹੀ ਪਾਵਰਫੁਲ ਹੈ। ਫੁੱਲ ਫਿਲਮ 'ਚ ਤਾਂ ਤੁਹਾਨੂੰ ਕਿਤੇ ਵੀ ਨਹੀਂ ਲੱਗੇਗਾ ਕਿ ਕੁੜੀ ਸਿਰਫ ਇੱਕ ਕੁਝ ਟਾਈਮਲਾਈਨ ਲਈ ਆ ਰਹੀ ਹੈ। So it's very powerful character.
Thank you so much, thank you.
Thank you.
Next Dev sir, ਇਹ ਕੁਐਸਚਨ ਮੇਰਾ ਉੱਤਰਾਖੰਡ ਨੂੰ ਹੀ ਲੈ ਕੇ ਹੈ। ਉੱਥੇ ਦੀ ਫੋਰੈਸਟ ਹਿਲਸ ਨੂੰ, ਜੰਗਲਾਂ ਦੇ ਵਿੱਚ ਜਾ ਕੇ ਸ਼ੂਟ ਕੀਤੀ ਹੈ। ਸਮ ਟਾਈਮ ਜਦੋਂ ਅਸੀਂ ਪੰਜਾਬ ਦੇ ਵਿੱਚ ਸ਼ੂਟ ਕਰਦੇ ਹਾਂ ਨਾ, ਸਾਨੂੰ ਹੁੰਦਾ ਕਿ ਨਹੀਂ ਯਾਰ, ਪੰਗਾ ਪੈ ਗਿਆ ਜਾਂ ਕੁਝ ਹੋ ਗਿਆ, ਕੁਝ ਚੀਜ਼ ਫਸ ਗਈ ਤੇ ਅਸੀਂ ਇਹਨੂੰ ਇਹਨੂੰ ਜਾਣਦੇ ਹਾਂ ਤੇ ਅਸੀਂ ਕੁਝ ਨਾ ਕੁਝ ਰਾਹ ਕੱਢ ਲਵਾਂਗੇ। ਲੇਕਿਨ ਉੱਥੇ ਜਾ ਕੇ ਸ਼ੂਟ ਕਰਨਾ, ਉੱਥੇ ਦੀ ਲਗਾ ਲਓ ਗਵਰਨਮੈਂਟ ਲਗਾ ਲਓ, ਉੱਥੇ ਤੇ ਲੋਕ ਲਗਾ ਲਓ, ਪ੍ਰੋਡਕਸ਼ਨ ਲਗਾ ਲਓ, ਤੇ ਉੱਥੇ ਕਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਕਿ ਨਹੀਂ ਕਰਨਾ ਪਿਆ, ਸਭ ਕੁਝ ਠੀਕ ਹੋ ਰਿਹਾ ਸੀਗਾ?
ਆਬਵੀਅਸਲੀ ਜਦੋਂ ਤੁਸੀਂ ਆਪਣੀ ਸਟੇਟ ਤੋਂ ਬਾਹਰ ਜਾ ਕੇ ਕੰਮ ਕਰਦੇ ਹੋ, ਡਿਫੀਕਲਟੀਜ਼ ਤਾਂ ਆਉਂਦੀਆਂ ਹੀ ਆਉਂਦੀਆਂ ਨੇ, ਹਨਾ? ਤੇ ਪਰ ਕਹਾਣੀ ਜਿਹੜੀ ਹੈ ਉਹ ਪੰਜਾਬ ਦੇ ਨਾਲ ਹੀ ਰਿਲੇਟ ਕਰਦੀ ਹੈ। ਸੋ ਇਹ ਨਹੀਂ ਹੈ ਕਿ ਕਿ ਅਸੀਂ ਜੇ ਜੰਗਲਾਂ 'ਚ ਜਾ ਕੇ ਸ਼ੂਟ ਕੀਤੀ ਹੈ ਤਾਂ ਪੰਜਾਬੀ ਤੋਂ ਕਿਤੇ ਨਾ ਕਿਤੇ ਹਟ ਗਏ। ਫਿਲਮ ਪੰਜਾਬੀ ਹੈ, ਪੰਜਾਬ ਦੇ ਨਾਲ ਜੁੜੀ ਹੋਈ ਹੈ, ਪੰਜਾਬ ਦੀ ਗੱਲ ਕਰਦੀ ਹੈ। ਬਟ ਇਹ ਹੈ ਕਿ ਉਹ ਲੋਕੇਸ਼ਨਸ ਡਿਮਾਂਡ ਸੀਗੀਆਂ ਸੀਗੀ ਫਿਲਮ ਦੀ, ਤੇ ਉੱਥੇ ਜਿਹੜਾ ਜੰਗਲ ਦਾ ਐਨਵਾਇਰਮੈਂਟ ਸੀਗਾ ਉਹ ਬਹੁਤ ਸੋਹਣਾ ਫਿਲਮਾਇਆ ਗਿਆ। ਤੁਹਾਨੂੰ ਫਿਲਮ ਦੇਖਣ ਨੂੰ ਹੀ ਬਹੁਤ ਸੋਹਣੀ ਲੱਗਣੀ ਹੈ, ਕਿਉਂਕਿ ਸਾਡੀ ਪੰਜਾਹ ਪਰਸੈਂਟ ਸੱਠ ਪਰਸੈਂਟ ਫਿਲਮ ਜਿਹੜੀ ਹੈਗੀ ਉਹ ਜੰਗਲ ਦੇ ਵਿੱਚ ਹੈ ਤੇ ਫਿਰ ਅਸੀਂ ਪੰਜਾਬ 'ਚ ਆ ਕੇ ਸ਼ੂਟ ਕੀਤੀ ਹੈ। ਸੋ ਕਹਾਣੀ ਕਿਉਂ ਉੱਥੇ ਜਾਂਦੀ ਹੈ, ਇਹ ਬਹੁਤ ਵਧੀਆ ਤਰੀਕੇ ਨਾਲ ਜੁੜੀ ਹੋਈ ਹੈ। ਇਹ ਨਹੀਂ ਹੈ ਕਿ ਅਸੀਂ ਕੋਈ ਜੰਗਲ ਦਿਖਾਉਣਾ ਸੀ ਜਾਂ ਜੰਗਲ ਦੇ ਤਰੀਕੇ ਨਾਲ ਅਸੀਂ, ਉਹ ਕਹਾਣੀ ਦੀ ਡਿਮਾਂਡ ਸੀ ਕਿ ਉਹ ਕਿਉਂ ਉੱਧਰ ਗਏ ਨੇ। ਸੋ ਬੜੇ ਵਧੀਆ ਤਰੀਕੇ ਨਾਲ ਇਹ ਫਿਲਮ ਜੁੜਦੀ ਆ ਤੇ ਜਿਵੇਂ ਵਨ ਤੇ ਟੂ ਆਪਣੇ ਆਪ 'ਚ ਮਾਈਲਸਟੋਨ ਨੇ ਔਰ ਮੈਨੂੰ ਲੱਗਦਾ ਕਿ ਥ੍ਰੀ ਵੀ ਹੋਊਗੀ। ਲੋਕਾਂ ਨੂੰ ਸਿਰਫ ਲੋਕੇਸ਼ਨਸ ਨਹੀਂ, ਲੋਕਾਂ ਨੂੰ ਕਹਾਣੀ, ਇਮੋਸ਼ਨਸ, ਸਾਰੇ ਜਣਿਆਂ ਦੀ ਪਰਫਾਰਮੈਂਸ, ਇਕੱਲੇ ਇਕੱਲੇ ਐਕਟਰ ਦੀ ਬਹੁਤ ਪਸੰਦ ਆਉਣ ਵਾਲੀ ਆ। ਔਰ ਇਹਦੇ ਮਿਊਜ਼ਿਕ ਬਾਰੇ ਗੱਲ ਕਰਨਾ ਚਾਹੂੰਗਾ ਕਿ ਮਿਊਜ਼ਿਕ ਵੀ ਇਹਦਾ ਜਿਵੇਂ ਜਿਵੇਂ ਸਾਡੇ ਗਾਣੇ ਖੁੱਲਣਗੇ ਤੁਸੀਂ ਬਹੁਤ ਇੰਜੋਏ ਕਰਨ ਵਾਲੇ ਹੋ। ਔਰ ਸਿੱਧੂ ਮੂਸੇਵਾਲੇ ਬਾਈ ਦਾ ਅਸੀਂ ਡਾਲਰ ਗਾਣਾ ਜਿਹੜਾ ਪਹਿਲੀ ਫਿਲਮ ਦੇ ਨਾਲ ਜੁੜਿਆ ਸੀਗਾ, ਉਹ ਅਸੀਂ ਦੁਬਾਰਾ ਰੀਕ੍ਰੀਏਟ ਕੀਤਾ ਔਰ ਬੜੀ ਮੁਸ਼ਕਲ ਨਾਲ ਅਸੀਂ ਉਹ ਗਾਣਾ ਦੁਬਾਰਾ ਲਿਆ ਇਸ ਫਿਲਮ ਦੇ ਵਿੱਚ, ਕਿਉਂਕਿ ਗਾਣਾ ਅੱਗੇ ਦੀ ਅੱਗੇ ਕਿਤੇ ਚਲਾ ਗਿਆ ਸੀ। ਖੈਰ ਸਾਡੇ ਪ੍ਰੋਡਕਸ਼ਨ ਹਾਊਸ ਨੂੰ ਮੈਂ ਇਹਦਾ ਕ੍ਰੈਡਿਟ ਦਿੰਦਾ ਕਿ ਉਹਨਾਂ ਨੇ ਉਹ ਗਾਣਾ ਦੁਬਾਰਾ ਲਿਆ ਇਸ ਫਿਲਮ ਦੇ ਵਿੱਚ। ਉਹ ਬਹੁਤ ਵਧੀਆ ਸਿਚੁਏਸ਼ਨ ਦੇ ਉੱਤੇ ਉਹ Song ਜਦੋਂ ਚੱਲਦਾ ਤਾਂ ਮੈਨੂੰ ਲੱਗਦਾ ਕਿ ਆਡੀਅੰਸ ਇੰਜੋਏ ਕਰੂਗੀ ਪੂਰਾ ਉਹਨੂੰ। ਤੇ ਬਾਕੀ ਜਦੋਂ ਹੁਣ ਫਿਲਮ ਆਉਣੀ ਆ, ਤੁਹਾਡੇ ਸਾਹਮਣੇ ਆਉਣੀ ਆ, ਟੀਜ਼ਰ ਆਇਆ, ਅਸੀਂ ਟੀਜ਼ਰ ਦੇ ਵਿੱਚ ਸਿਰਫ ਐਕਸ਼ਨ ਜਿਹੜਾ ਹੈਗਾ ਉਹ ਰਿਵੀਲ ਕੀਤਾ, ਚੀਜ਼ਾਂ ਦਿਖਾਈਆਂ ਨੇ, ਤੁਹਾਨੂੰ ਟੀਜ਼ ਕੀਤਾ, ਪਰ ਜਿਹੜੀ ਅਸਲੀ ਕਹਾਣੀ ਜਾਂ ਚੀਜ਼ਾਂ ਅਸੀਂ ਤੁਹਾਨੂੰ ਖੋਲ੍ਹਣੀ ਉਹ ਟ੍ਰੇਲਰ 'ਚ ਖੋਲ੍ਹਣੀ। ਔਰ ਹੋ ਸਕਦਾ ਕਿ ਟ੍ਰੇਲਰ ਤੁਸੀਂ ਕਹੋ ਕਿ ਯਾਰ ਇਹ ਬਹੁਤ ਡਿਫਰੈਂਟ ਟ੍ਰੇਲਰ ਹੈ ਪੰਜਾਬੀ ਸਿਨੇਮੇ ਦੇ ਵਿੱਚ, ਔਰ ਸਾਡਾ ਸਿਨੇਮਾ ਹੁਣ ਡੇ ਬਾਈ ਡੇ ਗਰੋ ਕਰ ਰਿਹਾ। ਇਸ ਤਰ੍ਹਾਂ ਦੇ ਮੈਨੂੰ ਲੱਗਦਾ ਕਿ ਲੋਕਾਂ ਲੋਕ ਜਦੋਂ ਟ੍ਰੇਲਰ ਆਊਗਾ ਸਾਨੂੰ ਐਪਰੀਸ਼ੀਏਟ ਕਰਨਗੇ।
ਅ, ਦੋ ਫੈਕਟ ਪੁੱਛਣਾ ਚਾਹਨੀ ਆ। ਜੰਗਲ ਸੱਠ ਪਰਸੈਂਟ ਅਗਰ ਸ਼ੂਟ ਕੀਤਾ ਹੈ ਤੇ ਐਨੀਮਲਸ, ਤੂਫਾਨ, ਮਿੱਟੀ ਪਲੇਤ, ਲਾਈਟਨਿੰਗ ਕਿੰਨਾ ਕੁ ਮੁਸ਼ਕਿਲ ਆਇਆ? ਦੂਜਾ ਫੈਕਟ ਮੈਂ ਬਾਅਦ ਤੋਂ ਪੁੱਛ।
ਤੂਫਾਨ ਤਾਂ ਦੇਖੋ ਮੀਂਹ ਮੂੰਹ ਆਉਂਦੇ ਰਹੇ ਜੀ ਵਿੱਚ ਨੂੰ, ਉਹ ਚੱਲਦਾ ਹੀ ਰਹਿੰਦਾ ਵੈਦਰ ਦਾ। ਪਰ ਜਿਹੜਾ ਹਾਂ ਜੰਗਲ ਦੇ ਵਿੱਚ ਸ਼ੂਟ ਕਰਨਾ ਡਿਫੀਕਲਟ ਸੀਗਾ, ਕਿਉਂਕਿ ਉੱਥੇ ਸਪੈਸ਼ਲ ਇਹ ਕਿਹਾ ਗਿਆ ਸੀਗਾ ਕਿ ਇੱਕ ਇੱਕ ਜਗ੍ਹਾ 'ਤੇ ਸ਼ੂਟ ਕੀਤਾ ਸੀ ਕਿ ਤੁਸੀਂ ਪੰਜ ਵਜੇ ਤੋਂ ਬਾਅਦ ਸਾਨੂੰ ਉੱਥੋਂ ਕਹਿੰਦੇ ਸੀ ਕਿ ਆਪਣਾ ਸਮਾਨ ਚੱਕੋ ਤੇ ਯਾਰ ਜਾਓ, ਕਿਉਂਕਿ ਹੁਣ ਐਨੀਮਲਸ ਦੇ ਨਿਕਲਣ ਦਾ ਟਾਈਮ ਹੋ ਗਿਆ। ਉੱਥੇ ਹਾਥੀ ਬੜੇ ਸੀਗੇ ਤਾਂ ਫਿਰ ਲੈਪਰਡ ਸੀਗੇ, ਤਾਂ ਉਹਦਾ ਖਤਰਾ ਆਲਵੇਜ਼ ਬਣਿਆ ਹੋਇਆ ਸੀ ਔਰ ਅਲਾਓ ਨਹੀਂ ਕਰਦੇ ਸੀਗੇ ਜਿੱਥੇ ਅਸੀਂ ਐਕਸ਼ਨ ਸੀਕੁਐਂਸ ਸ਼ੂਟ ਕੀਤੇ ਨੇ ਕਿ ਤੁਸੀਂ ਪੈਦਲ ਵੀ ਜਾਣਾ ਉੱਥੇ ਤੱਕ, ਤੁਸੀਂ ਕਾਰ 'ਚ ਜਾਣਾ ਔਰ ਤੁਹਾਡੀ ਆਪਣੀ ਰਿਸਪੌਂਸਿਬਿਲਟੀ ਹੈ ਤੇ ਤੁਸੀਂ ਕਦੇ ਵੀ ਤੁਰ ਕੇ ਨਹੀਂ ਜਾਣਾ ਉੱਥੇ ਤੱਕ। ਸੋ ਇਹ ਜਿਹੜੀਆਂ ਉਹਨਾਂ ਦੀਆਂ ਇੰਟਰੈਕਸ਼ਨ ਸੀਗੀਆਂ ਉਹ ਹੈਗੀਆਂ ਹੀ ਸੀਗੀਆਂ ਜੋ ਉਹਨਾਂ ਨੇ ਸਾਨੂੰ ਕਿਹਾ ਸੀਗਾ, ਕਿਉਂਕਿ ਉਹਨਾਂ ਦੀਆਂ ਇੰਸਟਰਕਸ਼ਨਸ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਸੀ।
ਦੂਜਾ ਫੈਕਟ ਥੋੜਾ ਫਨੀ
ਉਹਨਾਂ ਦੇ ਬੰਦੇ ਗਾਰਡ ਸੀਗੇ ਜਿਹੜੇ, ਉਹ ਵੀ ਰਹਿੰਦੇ ਸੀਗੇ, ਫਿਰ ਵੀ ਕਿਤੇ ਨਾ ਕਿਤੇ ਸਾਨੂੰ ਵੀ ਆਪਣਾ ਜਿਹੜਾ ਖਿਆਲ ਸੀਗਾ ਰੱਖਣਾ ਪੈਂਦਾ ਸੀ।
ਦੂਜਾ ਫੈਕਟ ਥੋੜਾ ਫਨੀ ਹੈ, ਜਿਹੜੀ ਨਾਲ ਕੁੜੀਆਂ ਬੈਠੀਆਂ ਡਰੀਆਂ ਕਦੀ?
ਨਹੀਂ, ਕੁੜੀਆਂ ਨੇ ਬਹੁਤ ਸੋਹਣਾ ਕੰਮ ਕੀਤਾ ਜੀ। ਔਰ ਆਲਵੇਜ਼ ਇਹ ਉਲਾਂਭਾ ਰਹਿੰਦਾ ਸੀ ਕਿ ਪੰਜਾਬੀ ਬੋਲਣ ਵਾਲੀਆਂ ਕੁੜੀਆਂ ਨੂੰ ਪੰਜਾਬੀ ਸਿਨੇਮੇ 'ਚ ਕੰਮ ਨਹੀਂ ਦਿੱਤਾ ਜਾਂਦਾ, ਤੁਸੀਂ ਬੰਬੇ ਤੋਂ ਬੁਲਾ ਲੈਂਦੇ ਹੋ, ਜਦੋਂ ਪ੍ਰੈਸ ਦੇ ਸਾਹਮਣੇ ਆਉਂਦੇ ਨੇ ਤਾਂ ਹਿੰਦੀ 'ਚ ਸ਼ੁਰੂ ਹੋ ਜਾਂਦੀਆਂ ਨੇ। ਤੁਸੀਂ ਦੇਖੋ, ਚਲੋ ਬਾਣੀ ਜੀ ਤਾਂ ਇੱਥੇ ਦੇ ਜੰਮਪਲ ਨੇ, ਸਾਰੇ ਜਾਣਦੇ ਨੇ ਇਹਨਾਂ ਨੂੰ, ਇਹਨਾਂ ਦਾ ਆਪਣਾ ਇੱਕ ਮੁਕਾਮ ਹੈ। ਔਰ ਦ੍ਰਿਸ਼ਟੀ ਦੇਖੋ ਕਿੰਨੀ ਸੋਹਣੀ ਪੰਜਾਬੀ ਬੋਲਦੇ ਨੇ, ਪੰਜਾਬ ਤੋਂ ਨੇ। ਸੋ ਵਧੀਆ ਗੱਲ ਹੈ ਕਿ ਪੰਜਾਬੀ ਕੁੜੀਆਂ ਨੂੰ ਹੁਣ ਪੰਜਾਬੀ ਸਿਨੇਮੇ ਦੇ ਵਿੱਚ ਕੰਮ ਮਿਲਣਾ ਸ਼ੁਰੂ ਹੋ ਗਿਆ।
Thank you so much. Thank you so much, everybody. Thank you so much. So, anybody for the questioning? Okay, ਠੀਕ ਹੈ। Uh, we will do one on one. So, okay, please go ahead. Yes, over to you. Okay, ਆ ਰਹਾ ਆ ਰਹਾ।
ਹੈਲੋ ਹੈਲੋ ਦੇਵ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਇੱਧਰ।
ਅੱਛਾ ਇੱਧਰ, ਸਤਿ ਸ਼੍ਰੀ ਅਕਾਲ ਜੀ।
ਅ, ਕਿੱਦਾਂ ਬਾਈ, ਚੜ੍ਹਦੀ ਕਲਾ ਜੀ?
ਬਹੁਤ ਵਧੀਆ ਵੀਰੇ।
ਅ, ਸਭ ਤੋਂ ਪਹਿਲਾਂ ਬੇਹੱਦ ਖੁਸ਼ੀ ਦੀ ਗੱਲ ਹੈ ਕਿ ਅ, ਤੁਸੀਂ ਐਡਾ ਚੰਗਾ ਕਨਸੈਪਟ ਲੈ ਕੇ ਆਏ ਹੋ। ਜਿੱਦਾਂ ਤੁਸੀਂ ਗੱਲ ਕੀਤੀ ਕਿ ਪਹਿਲੀ ਵਾਰੀ ਹੋਏਗਾ ਮੈਨੂੰ ਲੱਗਦਾ ਜਿਹਨੂੰ ਅਸੀਂ ਪ੍ਰਾਊਡ ਨਾਲ ਕਹਿ ਸਕਦੇ ਕਿ ਸਾਡਾ ਪਿਓਰ ਐਕਸ਼ਨ ਹੋਏਗਾ ਇਸ ਫਿਲਮ ਦੇ ਵਿੱਚ, ਐਡੇ ਵੱਡੇ ਲੈਵਲ ਤੇ ਫਿਲਮ ਸ਼ੂਟ ਹੋਈ। ਤੇ ਦੂਜੀ ਗੱਲ ਵੀ ਜਦੋਂ ਤੋਂ ਇਸ ਫਿਲਮ ਦਾ ਰੈਪ ਅਪ ਹੋਇਆ ਤੇ ਅ, ਸਿੱਧੂ ਬਾਈ ਦਾ ਗਾਣਾ ਰੀਕ੍ਰੀਏਟ ਕੀਤਾ ਗਿਆ, ਤਾਂ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਇਸ ਫਿਲਮ ਦੀ ਚਰਚਾ ਛਿੜੀ। ਤੇ ਸਭ ਤੋਂ ਪਹਿਲਾਂ ਆਪਾਂ ਡੇਟ ਵੀ ਅਨਾਉਂਸ ਕਰਤੀ ਸੀ ਕਿ ਆਪਾਂ ਇਸ ਡੇਟ ਨੂੰ ਇਹ ਫਿਲਮ ਰਿਲੀਜ਼ ਕਰ ਰਹੇ ਹਾਂ। ਕਿਤੇ ਨਾ ਕਿਤੇ ਫਿਰ ਨਾਲ ਦੀ ਹੁੰਦਾ ਕਿ ਨਾਲ ਦੀ ਨਾਲ ਚਾਰ ਫਿਲਮਾਂ ਹੋਰ ਅਨਾਉਂਸਮੈਂਟ ਹੋ ਗਈਆਂ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਅਸੀਂ ਸਾਡਾ ਪੰਜਾਬੀ ਸਿਨੇਮਾ ਅਸੀਂ ਐਡਾ ਵੱਡਾ ਕਰ ਲਿਆ ਕਿ ਅਸੀਂ ਚਾਰ ਚਾਰ ਫਿਲਮਾਂ ਨੂੰ ਅਸੈਪਟ ਕਰ ਸਕਦੇ ਹਾਂ, ਸਾਡੀ ਆਡੀਅੰਸ ਐਡੀ ਹੋ ਗਈ ਕਿ ਅਸੀਂ ਇੰਨ- ਅ, ਇੰਨੀਆਂ ਫਿਲਮਾਂ ਨੂੰ ਅਸੈਪਟ ਕਰ ਲਈ?
ਚਾਰ ਚਾਰ ਤਾਂ ਨਹੀਂ ਵੀਰੇ, ਇੱਥੇ ਤਾਂ ਦੋ ਤੇ ਰੌਲਾ ਪੈ ਜਾਂਦਾ ਜੇ।
ਇੱਕ ਦੇ ਉੱਤੇ ਦੂਜੀ ਆ ਜਾਂਦੀ ਆ, ਉਹ ਤੇ ਲੋਕ ਬੋਲਣ ਲੱਗ ਜਾਂਦੇ ਆ, ਹਨਾ। ਚਲੋ ਦੋ ਤਾਂ ਫਿਲਮਾਂ ਦੇਖੋ ਆਉਣਗੀਆਂ ਹੀ ਆਉਣਗੀਆਂ, ਉਹਨਾਂ ਨੂੰ ਤੁਸੀਂ ਰੋਕ ਨਹੀਂ ਸਕਦੇ। ਪਰ ਸਾਡੀ ਜਿਹੜੀ ਫਿਲਮ ਹੈ, ਅਸੀਂ ਚੌਵੀ ਸਪਟੈਂਬਰ ਨੂੰ ਮੇਰੇ ਖਿਆਲ ਦੋ ਹਜ਼ਾਰ ਚੌਵੀ ਨੂੰ ਇਹਦੀ ਡੇਟ ਪਾਤੀ ਸੀ। ਬਾਕੀ ਜਿਹੜੀਆਂ ਪਈਆਂ ਨੇ ਉਦੋਂ ਬਾਅਦ ਪਈਆਂ ਸਾਰੀਆਂ, ਮਤਲਬ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਪਈਆਂ ਨੇ ਜਿੰਨੀਆਂ ਵੀ ਨੇ। ਪਰ ਮੈਨੂੰ ਲੱਗਦਾ ਕਿ ਦੋ ਫਿਲਮਾਂ ਆ ਜਾਣ, ਉਹ 'ਤੇ ਕੋਈ ਰੌਲਾ ਗੋਲਾ ਹੈ ਨਹੀਂ, ਉਹ ਤੇ ਸਾਨੂੰ ਬੋਲਣਾ ਵੀ ਨਹੀਂ ਚਾਹੀਦਾ, ਕੰਟਰੋਵਰਸੀ ਨਹੀਂ ਕਰਨੀ ਚਾਹੀਦੀ ਕਿ ਯਾਰ ਦੂਜੀ ਫਿਲਮ ਕਿਉਂ ਆ ਗਈ, ਕਿਉਂਕਿ ਹੋਰ ਕੋਈ ਚਾਰਾ ਨਹੀਂ ਪ੍ਰੋਡਿਊਸਰ ਕੋਲ। ਪਰ ਮੈਨੂੰ ਲੱਗਦਾ ਚਾਰ ਸਿਨੇਮਾ ਚੱਲਣ ਜੋਗਾ ਹਲੇ ਸਾਡਾ ਪੰਜਾਬੀ ਸਿਨੇਮਾ ਨਹੀਂ ਹੋਇਆ। ਸੋ ਸਾਨੂੰ ਸੋਚਣਾ ਚਾਹੀਦਾ ਕਿ ਯਾਰ ਵੀ ਦੋ ਫਿਲਮਾਂ ਠੀਕ ਨੇ, ਅਸੀਂ ਜਿਹੜੀਆਂ ਫਿਲਮਾਂ ਨੇ ਬਾਰੀ-ਬਾਰੀ ਜਾਂ ਇੱਕ ਵੀਕ ਅੱਗੇ ਜਾਂ ਦੋ ਵੀਕ ਅੱਗੇ ਇੱਦਾਂ ਆਈਏ। ਤੁਹਾਨੂੰ ਪਤਾ ਵੀ ਹੈ ਨਾਲੇ ਕਿ ਵੱਡੀਆਂ ਫਿਲਮਾਂ ਨੇ ਆਉਣਾ, ਫਿਰ ਵੀ ਵਿੱਚ ਆ ਕੇ ਫਸਣਾ, ਉਹ ਮੈਨੂੰ ਲੱਗਦਾ ਠੀਕ ਨਹੀਂ ਹੈ। ਦੋ ਫਿਲਮਾਂ ਲਈ ਆਪਾਂ ਆਲਵੇਜ਼ ਇਹਦੇ ਲਈ ਤਾਂ ਰੈਡੀ ਰਹੋ ਕਿ ਦੋ ਫਿਲਮਾਂ ਤਾਂ ਆਉਣਗੀਆਂ ਹੀ ਆਉਣਗੀਆਂ, ਉਹਦੇ ਉੱਤੇ ਆਪਾਂ ਕਿੰਤੂ ਪਰੰਤੂ ਕਰੀ ਜਾਈਏ, ਬੋਲੀ ਜਾਈਏ, ਉਹ ਗੱਲ ਮੈਨੂੰ ਠੀਕ ਨਹੀਂ ਲੱਗਦੀ। ਪਰ ਹਾਂ, ਚਾਰ ਫਿਲਮਾਂ ਆ ਰਹੀਆਂ ਨੇ, ਇਹ ਪ੍ਰੋਬਲਮ ਹੈ।
ਅ, ਦੂਜੀ ਗੱਲ ਵੀਰੇ, ਜਿੱਦਾਂ ਨਾ ਆਪਾਂ ਸਿੱਧੂ ਬਾਈ ਦਾ ਗਾਣਾ ਰੀਕ੍ਰੀਏਟ ਕੀਤਾ ਹੈ, ਤੇ ਕਿੰਨਾ ਕੁ ਚੇਂਜ ਕੀਤਾ? ਸੇਮ ਚੀਜ਼ ਮਿਲੂ ਜਾਂ ਮਿਊਜ਼ਿਕ ਦੇ ਵਿੱਚ ਵੀ ਕਾਫੀ ਕੁਝ ਚੇਂਜ ਸਾਨੂੰ ਮਿਲੂਗਾ ਵੇਖਣ ਨੂੰ?
ਵੀਰੇ, ਮੈਨੂੰ ਲੱਗਦਾ ਇਹ ਗਾਣੇ 'ਚ ਜੇ ਆਪਾਂ ਕੋਈ ਛੇੜਛਾੜ ਕਰਦੇ ਹਾਂ ਨਾ, ਤਾਂ ਇਹ ਗਾਣੇ ਦਾ ਜਿਹੜਾ ਫੀਲ ਹੈ, ਇਹ ਗਾਣਾ ਅੱਜ ਵੀ ਤੁਸੀਂ ਦੇਖ ਲਓ, ਵਿਆਹ ਸ਼ਾਦੀਆਂ ਚਲੇ ਜਾਓ, ਅੱਜ ਵੀ ਰੀਲਾਂ ਉਵੇਂ ਬਣਦੀਆਂ ਨੇ। ਜੇ ਮੈਨੂੰ ਲੱਗਦਾ ਮੈਂ ਕੋਈ ਇਸ ਗਾਣੇ ਤੇ ਰੀਲ ਪਾਉਣਾ ਜਾਂ ਕੋਈ ਵੀ ਪਾਉਂਦਾ, ਉਹਦੇ ਵਿਊਜ਼ ਅਲੱਗ ਹੀ ਹੁੰਦੇ ਨੇ। ਸੋ ਇਹ ਗਾਣਾ ਪੰਜਾਬੀ ਇੰਡਸਟਰੀ ਦਾ ਮੈਨੂੰ ਲੱਗਦਾ ਇੱਕ ਮਾਈਲਸਟੋਨ ਬਣਿਆ ਹੋਇਆ ਗਾਣਾ, ਜਿਹਨੂੰ ਆਪਾਂ ਕਹਿੰਦੇ ਆ ਕਿ ਯਾਰ ਜਿਵੇਂ ਫੋਕ ਨਹੀਂ ਬਣ ਜਾਂਦਾ ਕਿ ਯਾਰ ਉਹ ਚੱਲਦਾ ਰਹੂਗਾ ਹਮੇਸ਼ਾ, ਇਹ ਗਾਣਾ ਹਮੇਸ਼ਾ ਹੀ ਚੱਲਦਾ ਰਹੂਗਾ। ਇਹਦਾ ਸਵਾਦ ਓਰੀਜਨੈਲਿਟੀ 'ਚ ਹੀ ਹੈ, ਇਸ ਕਰਕੇ ਅਸੀਂ ਇਹਨੂੰ ਨਹੀਂ ਛੇੜਿਆ।
Thank you ਵੀਰੇ, thank you so much.
Thank you ਵੀਰੇ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਪੰਜ ਦਰਿਆ ਨਿਊਜ਼ ਚੈਨਲ ਤੋਂ। ਦੇਵ ਜੀ, ਮੇਰਾ ਸਵਾਲ ਤੁਹਾਨੂੰ ਹੈ, ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸੋਹਣੀਆਂ ਫਿਲਮਾਂ ਬਣਦੀਆਂ ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸੋਹਣੀਆਂ ਐਕਸ਼ਨ ਫਿਲਮਾਂ ਬਣਦੀਆਂ ਨੇ, ਲੇਕਿਨ ਜਦੋਂ ਐਕਸ਼ਨ ਫਿਲਮਾਂ ਬਣਦੀਆਂ ਨੇ ਤੇ ਵਧੀਆ ਚੱਲਦੀਆਂ ਵੀ ਨੇ, ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਫਿਲਮਾਂ ਨੂੰ ਸਾਊਥ ਫਿਲਮਾਂ ਦੇ ਨਾਲ ਕੰਪੈਰੀਜ਼ਨ ਕੀਤਾ ਜਾਂਦਾ।
ਥੋੜਾ ਮਾਈਕ ਨੇੜੇ ਕਰਕੇ ਬੋਲੋ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਜ਼ਿਆਦਾ ਜਲਦੀ ਉਹਨਾਂ ਨੂੰ ਕੰਪੈਰੀਜ਼ਨ ਕਰ ਦਿੰਦੇ ਹਾਂ, ਜੋ ਕਿ ਸਾਨੂੰ ਪੰ- ਪੰਜਾਬੀ ਦੀਆਂ ਫਿਲਮਾਂ ਦੇ ਨਾਲ ਕੰਪੈਰੀਜ਼ਨ ਕਰਨਾ ਚਾਹੀਦਾ?
ਮੈਨੂੰ ਲੱਗਦਾ ਜੀ ਕਿਤੇ ਨਾ ਕਿਤੇ ਉਹਦਾ ਰੀਜ਼ਨ ਇਹ ਵੀ ਹੈ ਕਿ ਅਸੀਂ ਸਾਊਥ ਦੇ ਡਾਇਰੈਕਟਰ ਜ਼ਿਆਦਾ ਲੈ ਕੇ ਆਉਂਦੇ ਰਹੇ ਹਾਂ। ਮੇਰੀਆਂ ਫਿਲਮਾਂ ਦੇ ਵਿੱਚ ਵੀ ਸਾਊਥ ਦੇ ਡਾਇਰੈਕਟਰਸ ਨੇ ਕੰਮ ਕੀਤਾ ਤੇ ਉਦੋਂ ਸਾਨੂੰ ਫਿਰ ਫੀਲ ਉਦਾਂ ਦਾ ਦੇ ਦਿੰਦੇ ਆ ਉਹ, ਤੇ ਲੋਕ ਸ਼ਾਇਦ ਸਾਨੂੰ ਲੱਗਦਾ ਅਸੀਂ ਨਾ ਵਡਿਆਈ ਮਹਿਸੂਸ ਕਰਨ ਲੱਗ ਗਏ ਸੀ ਇਹ ਚੀਜ਼ 'ਚ ਕਿ ਸਾਊਥ ਵਰਗੀ ਫਿਲਮ ਲੈ ਕੇ ਆ ਰਹੇ ਹਾਂ ਜੀ, ਸਾਊਥ ਦਾ ਸਿਨੇਮਾ। ਨਹੀਂ, ਸਾਡਾ ਸਿਨੇਮਾ ਪੰਜਾਬੀ ਦਾ ਹੋਣਾ ਚਾਹੀਦਾ, ਉਹ 'ਚੋਂ ਪੰਜਾਬੀ ਝਲਕਣੀ ਚਾਹੀਦੀ ਹੈ, ਸਾਡਾ ਐਕਸ਼ਨ ਰਾਅ ਹੋਣਾ ਚਾਹੀਦਾ। ਔਰ ਅਸੀਂ ਪੰਜਾਬੀ ਲੋਕ ਹਾਂ ਜਿਹੜੇ ਸਾਨੂੰ ਸਾਊਥ ਦਾ ਸਾਊਥ ਦਾ ਸਿਨੇਮਾ ਸ਼ਾਇਦ ਇੰਨਾ ਚੰਗਾ ਨਹੀਂ ਲੱਗਦਾ। ਅਸੀਂ ਹੱਸਦੇ ਹਾਂ ਉਹਨਾਂ ਦੇ ਐਕਸ਼ਨ ਤੇ ਕਈ ਵਾਰ ਕਿ ਯਾਰ ਇਹ ਚੀਜ਼ਾਂ ਨਕਲੀ ਲੱਗਦੀਆਂ ਨੇ, ਜਾਅਲੀ ਲੱਗਦੀਆਂ ਨੇ। ਔਰ ਇਸ ਕਰਕੇ ਅਸੀਂ ਇਹੀ ਟਰਾਈ ਕੀਤਾ ਕਿ ਅਸੀਂ ਰਾਅ ਐਕਸ਼ਨ ਰੱਖੀਏ, ਉਹ ਐਕਸ਼ਨ ਰੱਖੀਏ ਜਿਹੜਾ ਪੰਜਾਬੀਆਂ ਨੂੰ ਪਸੰਦ ਆਵੇ, ਪੰਜਾਬ ਦਾ ਐਕਸ਼ਨ ਹੋਵੇ ਜਿਹੜਾ ਲੱਗਦਾ ਮੈਨਲੀ ਐਕਸ਼ਨ ਕਿ ਯਾਰ ਇਹ ਹੋ ਸਕਦਾ। ਇਹ ਚੀਜ਼ਾਂ ਸੋਚ ਤੋਂ ਪਰੇ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਸੋ ਉੱਦਾਂ ਦਾ ਐਕਸ਼ਨ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਵੀਂ ਟੀਮ ਹਾਇਰ ਕੀਤੀ ਹੈ ਐਕਸ਼ਨ ਦੀ। ਸਾਊਥ ਦੀ ਟੀਮ ਅਸੀਂ ਲਈ ਨਹੀਂ ਇਸ ਵਾਰ, ਕਿਉਂਕਿ ਉਹ ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ ਕਿ ਨਹੀਂ ਯਾਰ ਅਸੀਂ ਰਾਅ ਐਕਸ਼ਨ ਕਰਨਾ, ਉਹ ਕਿਤੇ ਨਾ ਕਿਤੇ ਉਹ ਸਾਊਥ ਵਾਲਾ ਫੀਲ ਦੇ ਹੀ ਜਾਂਦੇ ਆ।
ਸੋ ਇਸ ਕਰਕੇ ਅਸੀਂ ਟਰਾਈ ਕੀਤੀ ਹੈ ਜੀ। ਬਾਕੀ ਇਹ ਹੈ ਕਿ ਸਿਨੇਮਾ ਸਾਡੇ ਪੰਜਾਬ ਦਾ ਹੋਣਾ ਚਾਹੀਦਾ, ਜਿਹਨੂੰ ਤੁਸੀਂ ਕਹਿ ਸਕੋ ਕਿ ਯਾਰ ਆਹ ਸਾਡਾ ਪੰਜਾਬੀ ਸਿਨੇਮਾ ਹੈ, ਇਹ ਸਾਊਥ ਵਰਗਾ ਨਹੀਂ ਹੈਗਾ, ਇਹ ਬਾਲੀਵੁੱਡ ਵਰਗਾ ਨਹੀਂ। ਸੋ ਆਪਾਂ ਇਹ ਕਹਿਣਾ ਸ਼ੁਰੂ ਕਰੀਏ ਸਾਰੇ ਕਿ ਯਾਰ ਸਾਡੇ ਪੰਜਾਬ ਦਾ ਸਿਨੇਮਾ ਹੈ ਔਰ ਸਾਨੂੰ ਮਾਣ ਹੋਣਾ ਚਾਹੀਦਾ ਸਾਡੇ ਸਿਨੇਮੇ ਤੇ।
Thank you sir, thank you so much.
Anybody else? Okay. All right ਜੀ, thank you so much everybody, thank you so much. So last the teaser ਦੀ ਇੰਨੀ ਤਾਰੀਫ ਹੋ ਰਹੀ ਹੈ, ਅ, ਦੇਵ ਸਰ, ਹੁਣ ਮੈਨੂੰ ਲੱਗਦਾ ਸਾਰਿਆਂ ਨੂੰ ਟ੍ਰੇਲਰ ਦਾ ਇੰਤਜ਼ਾਰ ਹੈਗਾ ਹੈ, ਤੇ ਦੱਸੋ ਕਿ ਹੁਣ ਟ੍ਰੇਲਰ ਲਾਂਚ ਕਦੋਂ ਹੈਗਾ?
ਟ੍ਰੇਲਰ ਜੀ ਮੈਨੂੰ ਲੱਗਦਾ ਅਸੀਂ ਰਿਲੀਜ਼ਿੰਗ ਡੇਟ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਛੱਡਾਂਗੇ। ਹਲੇ ਟ੍ਰੇਲਰ ਤੇ ਕੰਮ ਹੋ ਰਿਹਾ।
ਓਕੇ।
ਸੋ ਰਿਲੀਜ਼ਿੰਗ ਡੇਟ ਜਿਹੜੀ ਉਹ ਫਾਈਨਲ ਨਹੀਂ ਹੋਈ, ਤਾਂ ਅਸੀਂ ਪੰਦਰਾਂ ਜਾਂ ਵੀਹ ਦਿਨ ਦਾ ਹੀ ਵਕਫਾ ਰੱਖਾਂਗੇ ਜੀ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਦਾ।
Because ਤੁਸੀਂ ਸਹੀ ਵਰਡ ਯੂਜ਼ ਕੀਤਾ, ਟੀਜ਼ ਕਰ ਦਿੱਤਾ, ਹੁਣ ਛੇੜ ਦਿੱਤਾ, ਹੁਣ ਸਾਰਿਆਂ ਨੂੰ ਇੰਤਜ਼ਾਰ ਹੈ ਕਿ ਟ੍ਰੇਲਰ ਵੀ ਆ ਜਾਏ ਤੇ ਉਸ ਤੋਂ ਬਾਅਦ ਫਿਲਮ ਵੀ ਜਲਦੀ ਤੋਂ ਜਲਦੀ ਰਿਲੀਜ਼ ਹੋ ਜਾਏ।
ਸਾਡੇ ਕੋਲ ਬਹੁਤ ਕੁਝ ਸੀਗਾ ਜੀ ਇਹਦੇ ਵਿੱਚ ਪਾਉਣ ਨੂੰ, ਐਡ ਕਰਨ ਨੂੰ, ਕਿਉਂਕਿ ਫਿਲਮ ਦੇ ਵਿੱਚ ਇੰਨਾ ਮਸਾਲਾ ਹੈ, ਇੰਨੀਆਂ ਚੀਜ਼ਾਂ, ਕੀ ਕੱਢੀਏ ਕੀ ਪਾਈਏ। ਫਿਰ ਅਸੀਂ ਸੋਚਿਆ ਕਿ ਇਹਨੂੰ ਐਕਸ਼ਨ ਤੇ ਰੱਖਦੇ ਹਾਂ। ਲੋਕਾਂ ਨੂੰ ਅਸੀਂ ਇਹ ਦੱਸੀਏ ਕਿ ਐਕਸ਼ਨ ਫਿਲਮ ਲੈ ਕੇ ਆ ਰਹੇ ਹਾਂ, ਬਟ ਜਦੋਂ ਤੁਸੀਂ ਟ੍ਰੇਲਰ ਦੇਖੋਗੇ ਤਾਂ ਤੁਹਾਨੂੰ ਲੱਗੂ ਕਿ ਇਹ ਫਿਲਮ ਮੈਸੇਜ ਵੀ ਦੇ ਰਹੀ ਹੈ, ਇਹ ਫੈਮਿਲੀ ਐਂਟਰਟੇਨਿੰਗ ਵੀ ਹੈ, ਇਹਦੇ ਵਿੱਚ ਇਮੋਸ਼ਨਸ ਵੀ ਨੇ, ਲੋਕਾਂ ਨੂੰ ਹਸਾਉਂਦੀ ਰਵਾਉਂਦੀ ਵੀ ਹੈ। ਉਹਦੇ ਵਿੱਚ ਤੁਹਾਨੂੰ ਬਹੁਤ ਰੰਗ ਦੇਖਣ ਨੂੰ ਮਿਲਣੇ ਆ ਟ੍ਰੇਲਰ ਦੇ ਵਿੱਚ।